ਵੰਸ਼, ਵੰਸ਼।
ਹਾਂਜੀ ਬੇਬੇ।
ਪਾਣੀ ਲਿਆ ਬੇਟਾ, ਦਵਾਈ ਖਾਣੀ। ਓਏ, ਤੇਰੀ ਮੰਮੀ ਕਿੱਥੇ ਗਈ ਪੁੱਤ?
ਮੈਨੂੰ ਕੀ ਪਤਾ।
ਉਹ ਨੀ ਘਰ ਬਹਿੰਦੀ। ਉਹਨੂੰ ਨੀ ਪਤਾ ਕੋਈ ਬਿਮਾਰ ਆ, ਕਿਸੇ ਨੂੰ ਪਾਣੀ ਚਾਹ ਦੇਣਾ ਵਾ, ਕੁਛ ਨੀ ਲੈਣ ਨੀ ਦੇਣ ਨੀ। ਜਦੋਂ ਵੇਖੋ ਮੰਮੀ ਘਰ ਨੀ, ਕੰਮ ਹੀ ਨੀ ਮੁੱਕਦੇ ਇਹਦੇ। ਅੱਛਾ, ਹਾਂ।
ਬੇਬੇ, ਕੁਛ ਖਾਣਾ ਵਾ? ਲੈ ਦਾਂ?
ਨਹੀਂ ਬੇਟਾ।
ਟੋਸਟ ਖਾਣੇ ਆ? ਲੈ ਦਾਂ?
ਨਹੀਂ ਪੁੱਤ, ਮੈਂ ਕੁਛ ਨਹੀਂ ਖਾਣਾ।
ਠੀਕ ਹੈ।
ਕੀ ਹੈ ਬੇਬੇ, ਏਦਾਂ ਪਈ? ਤੇ ਉਹ ਕਿੱਥੇ ਗਈ ਆ ਭਾਬੀ?
ਕੀ ਪਤਾ ਉਹਦਾ ਕਿੱਥੇ ਗਈ ਆ।
ਤੇ ਉਹਨੂੰ ਇੰਨੀ ਚੌਧਰਗਿਰੀ ਦਿੱਤੀ ਤੇ ਉਹ ਘਰ ਨਹੀਂ ਆ ਤੇ ਪਈ ਤੂੰ ਏਦਾਂ ਹੀ ਪਈ, ਕਦੋਂ ਦੀ ਪਈ ਏਦਾਂ?
ਫਿਰ ਮੈਂ ਕੀ ਕਰਾਂ ਦੱਸ? ਉਹ ਤੇ ਉਹਨੂੰ ਉਹ ਤੇ ਉਹਨੂੰ ਚਾਹੀਦਾ ਨਾ ਕਿ ਵੇਖਾਂ ਘਰ ਬੁੜੀ ਨੂੰ।
ਖਾਣਾ ਖਾਧਾ ਪੀਤਾ ਕੀ? ਤੇ ਕੀ ਖਾਧਾ ਪੀਤਾ ਫਿਰ?
ਪੈਸੇ ਲੈਣੇ ਹੁਣ।
ਡਾਕਟਰ ਨੂੰ ਸੱਦਿਆ?
ਸੱਦਿਆ ਸੀ ਡਾਕਟਰ।
ਕੀ ਕਹਿੰਦਾ ਡਾਕਟਰ?
ਡਾਕਟਰ ਜਦੋਂ ਆਇਆ, ਬਾਹਰ ਨਿਕਲ ਗਈ, ਉਹਨੂੰ ਪੈਸੇ ਦੇਣੇ ਪੈਣੇ ਸੀ ਨਾ।
ਫੇਰ ਹੁਣ?
ਹੁਣ ਫੇਰ ਕੀ, ਹੁਣ ਰੱਬ ਆਸਰੇ। ਪਤਾ ਨੀ ਕਿੱਥੇ ਗਈ ਆ। ਵੰਸ਼ ਕੋਲੋਂ ਪਾਣੀ ਮੰਗ ਕੇ ਲਿਆ, ਪੀਤਾ ਹੀ ਆ, ਦਵਾਈ ਖਾਧੀ ਆ, ਉਹਦਾ ਪਤਾ ਹੀ ਨਹੀਂ।
ਤੇ ਜਿਹਨੂੰ ਸਾਰਾ ਰਾਜ ਪਾਟ ਦਿੱਤਾ ਸੀ ਤੇ ਉਹ ਕਿੱਥੇ ਸੀ? ਉਹਨੂੰ ਨੀ ਪਤਾ ਦਵਾਈ ਦਾਰੂ ਕੁਛ ਲਿਆਉਣਾ ਵਿਖਾਉਣਾ ਵਾ।
ਇਹ ਤੇ ਹੁਣ ਉਹਦੀ ਸਮਝ ਹੈ ਨਾ।
ਤੇ ਗਲਤ ਆ ਨਾ ਬੇਬੇ ਫਿਰ ਇਸ ਤਰ੍ਹਾਂ।
ਤੇ ਗਲਤ ਫਿਰ ਦੱਸ ਕੀ ਕਰਾਂ ਮੈਂ? ਤੂੰ ਹੀ ਦੱਸ, ਸਿਆਣੀ। ਕੀ ਕਰਾਂ?
ਤੇ ਆਉਂਦੀ ਆ ਤੇ ਫਿਰ ਮੈਂ ਉਹਨੂੰ ਪੁੱਛਦੀ ਆ ਕਿ ਕੀ ਇਰਾਦੇ ਚ ਗੱਲ ਕੀ ਤੇਰੇ, ਜਦ ਬੇਬੇ ਪਈ ਆ ਤੇ ਤੂੰ
ਪੁੱਛ ਲੈ, ਕੀ ਪਤਾ ਤੇਰੇ ਆਖੇ ਲੱਗ ਹੀ ਜਾਵੇ, ਮੈਨੂੰ ਤਾਂ ਟੱਚ ਨਹੀਂ ਜਾਣਾ।
ਕੀ ਕਰਾਂ ਫਿਰ ਮੈਂ? ਮੈਂ ਵੀ ਤੇ ਹੁਣ ਆਈ ਆ ਤੇ ਵੇਖਿਆ ਕੋਈ ਵੀ ਨਹੀਂ ਘਰ ਆ ਤੇ ਬੂਹਾ ਖੁੱਲਾ ਹੀ ਤੇ ਮੈਂ ਲੰਘ ਆਈ ਤੇ ਵੇਖਿਆ ਕੋਈ ਘਰ ਹੈ ਨਹੀਂ, ਨਾ ਭਾਬੀ ਆ ਨਾ ਵੀਰ ਆ, ਕੋਈ ਘਰ ਹੈਗਾ ਨਹੀਂ। ਕੁੜੀ ਵੀ ਟਿਊਸ਼ਨ ਗਈ ਆ।
ਆਹੋ, ਹੋ ਜਾਊ ਅੱਧੀ ਰਾਤ ਤੇ ਆ ਜਾਊਗੀ ਫਿਰ ਫੁਰ ਕੇ। ਉਹਨੂੰ ਕੀ ਕੋਈ ਬਿਮਾਰ ਆ। ਅੱਜ ਵੰਸ਼ ਨੂੰ ਆਖਿਆ, ਉਹਨੇ ਪਾਣੀ ਦਿੱਤਾ ਤੇ ਦਵਾਈ ਖਾਧੀ ਆ ਮੈਂ।
ਅੱਛਾ, ਦਵਾਈ, ਅੱਛਾ।
ਹੋਰ ਦੱਸ, ਤੂੰ ਕਿੱਦਾਂ, ਠੀਕ ਆ?
ਠੀਕ ਆ। ਚੱਲਣ ਡਿਆ, ਜਿਹੜੀ ਘੜੀ ਲੰਘ ਜਾਏ।
ਪ੍ਰਾਹੁਣਾ ਠੀਕ ਆ?
ਹਾਂਜੀ, ਠੀਕ ਆ।
ਲੈ, ਭੈਣ ਜੀ ਕਦੋਂ ਆਈ ਆ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਚਾਹ ਕੇ ਪੀਣਾ ਨੀ, ਉਹ ਆਈ, ਘੰਟਾ ਹੋ ਗਿਆ ਕੁੜੀ ਆਈ।
ਇੱਥੇ ਆਈ ਬੈਠੀ ਤੇ ਤੁਸੀਂ ਕਿੱਥੋਂ ਆਏ ਆ?
ਨਾ ਚਾਹ ਨਾ ਪਾਣੀ ਕੋਈ।
ਮੈਂ ਵੀ ਕਿਤੇ ਕੰਮ ਗਈ ਸੀ ਭੈਣ ਜੀ।
ਕਿੰਨੇ ਕੰਮ ਬਾਕੀ ਰਹਿ ਗਏ ਜਿਹੜਾ ਉਹ ਪਈ ਆ ਤੇ 3-4 ਦਿਨ ਹੋ ਗਏ ਤੇ ਕੰਮ ਕੰਮ। ਮੈਨੂੰ ਤੇ ਆਈ ਨੂੰ ਘੰਟਾ ਡੇਢ ਘੰਟਾ ਹੋ ਗਿਆ। ਤੇ ਜਾ ਫਿਰ ਹੁਣ ਚਾਹ ਬਣਾ, ਮੈਂ ਫਿਰ ਤੇਰੇ ਨਾਲ ਕੋਈ ਗੱਲ ਕਰਾਂ ਬਹਿ ਕੇ ਹੁਣ।
ਮੈਂ ਤੇ ਵੇਖਦੀ ਰਹਿਨੀ ਆ, ਦਵਾਈ ਲਿਆ ਕੇ ਦਿੱਤੀ, ਦਵਾਈ ਖਾਂਦੀ ਨਹੀਂ ਆ, ਦਵਾਈ ਖਾਂਦੇ ਹੀ ਨਹੀਂ ਆ, ਦਵਾਈ ਰੱਖ ਦਿੱਤੀ ਆ। ਵੇਖੋ ਬੱਚਿਆਂ ਵਾਲੀਆਂ ਹਰਕਤਾਂ ਇਹਨਾਂ ਦੀਆਂ। ਥੱਲੇ ਬੈੱਡ ਦੇ ਉਧਰ ਸੁੱਟ ਦਿੰਦੇ। ਸਵੇਰੇ ਮੈਂ ਝਾੜੂ ਮਾਰਿਆ, ਚਾਰ ਪੰਜ ਗੋਲੀਆਂ ਮੈਂ ਉਧਰੋਂ ਕੱਢੀਆਂ ਵਾ।
ਤੇ ਤੁਸੀਂ ਬਹਿ
ਮੈਂ ਕਿਹੜਾ ਨਹੀਂ ਲਿਆ ਕੇ ਦਿੰਦੀ, ਮੈਂ ਤੇ ਲਿਆ ਕੇ ਦਿੰਨੀ ਆ। ਇਹ ਖਾਂਦੇ ਹੀ ਨਹੀਂ ਆ। ਫਲ ਦੇ ਨਾਲ ਭੈਣ ਮੈਂ ਫਲ ਲਿਆ ਕੇ ਦਿੰਨੀ ਆ, ਹਰ ਇੱਕ ਚੀਜ਼ ਲਿਆ ਲਿਆ ਕੇ ਰੱਖੀ ਆ, ਖਰਾਬ ਹੋ ਜਾਂਦੀ ਪਈ ਪਈ ਟੇਬਲ 'ਚ ਸੜ ਜਾਂਦੀ, ਫਿਰ ਲਿਆ ਕੇ ਲਾਸਟ ਦੀ
ਹਾਂ, ਲਿਆਉਂਦੀ ਆ, ਗੱਲਾਂ ਨਾਲ ਹੀ ਫਲ ਲਿਆ ਜਾਂਦੀ ਮੈਨੂੰ।
ਲੈ ਵੇਖ ਲਓ।
ਫੱਫੜੇ ਤੇ ਇੰਨੇ ਕਰਦੀ ਆ ਨਾ, ਬਸ ਸੁਣੀ ਜਾ ਇਹਦੀਆਂ ਗੱਲਾਂ।
ਬੇਬੇ ਰੁਕ ਜਾ, ਫਿਰ ਚਾਹ ਪੀ ਲੈ, ਫਿਰ ਬਹਿ ਕੇ ਗੱਲ ਕਰਦੇ।
ਚੱਲ ਬਹੁ, ਮੈਂ ਚਾਹ ਲੈ ਕੇ ਆਉਣੀ ਆ।
ਜਾ ਚਾਹ ਲਿਆ, ਫਿਰ ਗੱਲ ਕਰਦੇ ਤੇਰੇ ਨਾਲ।
ਕਿੰਨਾ ਮਰਜ਼ੀ ਨਾਲ ਕਰ ਲਓ। ਆ ਲਓ ਭੈਣ ਜੀ ਪਾਣੀ।
ਨਹੀਂ, ਪਾਣੀ ਕਿਉਂ ਦੇਣ ਡਈ ਉਹਨੂੰ? ਕੀ ਗੱਲ, ਠੰਡਾ ਕੀ ਕਰਨ ਨੂੰ ਰੱਖਿਆ?
ਤੇ ਬੇਬੇ ਬਾਹਰੋਂ ਆਏ, ਗਰਮ ਗਰਮ।
ਬਾਹਰੋਂ ਆਏ ਆ ਤੇ ਉਹ ਕਿਹਦੇ ਲਈ ਰੱਖਿਆ? ਉਹ ਸਰਹਾਲੀ ਵਾਲਿਆਂ ਨੂੰ ਦੇਣਾ?
ਤੇ ਸਰਹਾਲੀ ਵਾਲਿਆਂ ਨੂੰ ਕੀ ਦੇਣਾ? ਤੁਸੀਂ ਤੇ ਝੱਟ ਮੇਰੇ ਪੇਕਿਆਂ ਵੱਲ ਚੱਲ ਜਾਂਦੇ ਆ।
ਤੇ ਫਿਰ ਜਾਣਾ ਹੀ ਆ ਨਾ, ਏਦਾਂ ਹੀ ਆ ਨਾ। ਕੁੜੀ ਕਦੋਂ ਦੀ ਆਈ, ਕਿੱਡੀ ਦੂਰੋਂ ਆਈ, ਉਹਨੂੰ ਤੱਤਾ ਪਾਣੀ ਲਿਆ ਕੇ ਦੇਣ ਡਈ। ਜਾ ਠੰਡਾ ਠੰਡਾ ਦੇ ਲਿਆ ਕੇ ਦੇਣਾ ਤੇ।
ਲਿਆ ਦਿੰਨੀ ਆ, ਠੰਡਾ ਵੀ ਮੈਂ ਪਿਆਉਣਾ ਸੀ, ਪਰ ਮੈਂ ਸੋਚਿਆ ਚੱਲ ਪਹਿਲਾਂ ਪਾਣੀ ਪਿਆ ਦਿੰਨੀ ਆ, ਗਰਮੀ ਚੋਂ ਆਏ ਆ, ਠੰਡਾ ਹੀ ਲੈ ਆਉਂਦੀ, ਕੋਈ ਗੱਲ ਨੀ।
ਚਲਾਕੀਆਂ ਕਰਦੀ ਆ ਨਾ, ਸਭ ਪਤਾ ਮੈਨੂੰ ਤੇਰੀਆਂ ਚਲਾਕੀਆਂ।
ਬੜੀ ਗਰਮੀ ਪਈ ਬਾਹਰ, ਅੰਦਰ ਹੀ ਠੰਡਾ ਹੁੰਦਾ। ਭੈਣ ਜੀ, ਰੋਟੀ ਤਿਆਰ ਆ, ਪਾ ਦੇਵਾਂ ਕਿ ਠਹਿਰਨਾ ਵਾ?
ਰੋਟੀ ਤੇ ਖਾ ਲਾਂਗੇ, ਬਹਿ, ਮੈਂ ਥੋੜਾ ਤੇਰੇ ਨਾਲ ਗੱਲ ਕਰਨੀ ਆ, ਕੰਮ ਹੈ ਮੈਨੂੰ ਤੇਰੇ ਨਾਲ। ਰੋਟੀ ਖਾ ਲਾਂਗੇ, ਹਾਂਜੀ।
ਮੇਰੇ ਨਾਲ? ਬਹਿ ਜਾਣੇ, ਰੋਟੀ ਖਾ ਲਓ, ਫਿਰ ਬਹਿ ਜਾਣੇ, ਬਹਿ ਕੇ ਗੱਲਾਂ ਬਾਤਾਂ ਮਾਰਦੇ ਆ ਫਿਰ।
ਬਹਿ ਜਾ ਸਿਮਰਨ, ਬਾਅਦ ਚ ਖਾ ਲੈਂਦੇ ਰੋਟੀ, ਖਾ ਕੇ ਜਾਊਂਗੀ ਰੋਟੀ, ਪਰ ਗੱਲ ਕਰਨੀ, ਬਹਿ ਜਾ, ਥੋੜਾ ਕੰਮ ਆ ਮੈਨੂੰ ਬਹੁਤ।
ਏਡਾ ਕੀ ਜ਼ਰੂਰੀ ਕੰਮ ਭੈਣ ਜੀ, ਤੁਹਾਨੂੰ ਕੀ ਹੋ ਗਿਆ?